ਅੱਜ ਤੱਕ ਐਵੇਂ ਦਾ ਕੁਝ ਵੀ ਕਿਤੇ ਵੀ ਨਹੀਂ ਹੋਇਆ, ਇੰਨਾ ਇਨਜਸਟਿਸ। ਇਹ ਬਦਲਾਵ ਦੀ ਗੱਲ ਕਰਦੇ ਸੀ, ਪਰ ਬਦਲਾਵ ਤਾਂ ਬੌਂਦਲ ਗਿਆ।
ਜੇ ਮੈਂ ਮਰਦਾ ਨਾ, ਮੇਰੀ ਜਾਨ ਦੇ ਜ਼ਿੰਮੇਵਾਰ ਮਨਦੀਪ ਲੱਖੇਵਾਲ ਤੇ ਇਹਦੇ ਘਰ ਵਾਲੀ, ਇੱਕ ਗੁਰਪ੍ਰੀਤ, ਇੱਕ ਗੁਰਪ੍ਰੀਤ ਨੰਦਾਪਰ, ਇੱਕ ਸਾਡੇ ਪਿੰਡ ਵਾਲਾ ਗੁਰਪ੍ਰੀਤ, ਇੱਕ ਲੱਖਾ, ਇਹ ਮੇਰੀ ਜਾਨ ਦੇ ਜ਼ਿੰਮੇਵਾਰ ਨੇ। ਪ੍ਰਧਾਨ ਅੱਜ ਬਣਾ ਲੈਣ, ਕੋਈ ਗੱਲ ਨਹੀਂ, ਪਹਿਲਾਂ ਮੈਨੂੰ ਮਰੇ ਹੋਏ ਨਹੀਂ ਚੱਕਣਗੇ।
ਇੱਕ ਪ੍ਰਧਾਨਗੀ ਦੀ ਕੀਮਤ ਕਿਸੇ ਦੀ ਜਾਨ ਤੋਂ ਵੀ ਉੱਪਰ ਹੋ ਗਈ। 55 ਲੱਖ ਦੀ ਰਿਸ਼ਵਤ ਐਮਐਲਏ ਸਾਹਿਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਉਸ ਜ਼ਿਲ੍ਹੇ ਦੀ ਗੱਲ ਕਰਨ ਲੱਗੇ ਹਾਂ ਜਿੱਥੋਂ ਕਿ ਸੀਐਮ ਸਾਹਿਬ ਭਗਵੰਤ ਮਾਨ ਨੂੰ ਸਭ ਤੋਂ ਪਹਿਲਾਂ ਜਿਤਾਇਆ ਗਿਆ ਸੀ, ਤੇ ਉਸੇ ਜ਼ਿਲ੍ਹੇ 'ਚ ਕੱਲ ਦਿਨ ਦਿਹਾੜੇ ਆਪ ਸਰਕਾਰ ਦੀ ਐਮਐਲਏ narinder kaur bharaj ਤੇ ਰਿਸ਼ਵਤ ਲੈਣ ਦਾ ਦੋਸ਼ ਲਗਾਇਆ ਗਿਆ। ਆਪਾਂ ਗੱਲ ਕਰਨ ਲੱਗੇ ਹਾਂ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੀ, ਜਿੱਥੇ ਕਿ ਪੈਸੇ ਲੈ ਕੇ, ਰਿਸ਼ਵਤ ਲੈ ਕੇ ਪ੍ਰਧਾਨ ਡਿਸਾਈਡ ਕਰ ਦਿੱਤਾ, ਜਦ ਕਿ ਪਰਚੀ ਦੇ ਅਨੁਸਾਰ ਇਸ ਵਾਰੀ ਟਰੱਕ ਯੂਨੀਅਨ ਦਾ ਪ੍ਰਧਾਨ ਬਣਨ ਦੀ ਵਾਰੀ ਮਨਜੀਤ ਸਿੰਘ ਕਾਕਾ ਦੀ ਸੀ। ਆਜੋ ਆਪਾਂ ਗੱਲ ਨੂੰ ਸਟਾਰਟਿੰਗ ਤੋਂ ਸਮਝਦੇ ਹਾਂ। ਗੱਲ 2014 ਤੋਂ ਸ਼ੁਰੂ ਹੁੰਦੀ ਹੈ, ਜਦੋਂ ਮਨਜੀਤ ਸਿੰਘ ਕਾਕਾ ਪਿੰਡ ਫੱਗੂਵਾਲਾ ਆਮ ਆਦਮੀ ਪਾਰਟੀ ਦੇ ਸਪੋਰਟਰ ਤੇ ਵਰਕਰ ਸੀ, ਤੇ ਜਦੋਂ 2022 ਚ ਸੰਗਰੂਰ ਦੀ ਐਮਐਲਏ ਸੀਟ ਤੋਂ narinder kaur bharaj ਇਲੈਕਸ਼ਨ ਲੜ ਰਹੇ ਸੀ, ਉਦੋਂ ਵੀ ਮਨਜੀਤ ਸਿੰਘ ਕਾਕਾ ਨੇ ਪੂਰੀ ਸਪੋਰਟ ਕੀਤੀ, ਚਾਹੇ ਉਹ ਫਾਈਨੈਂਸ਼ੀਅਲੀ ਹੋਵੇ ਜਾਂ ਰੈਲੀਆਂ 'ਚ। ਤੇ ਹੁਣ 2025 'ਚ ਜਦੋਂ ਮਨਜੀਤ ਸਿੰਘ ਕਾਕਾ ਦੀ ਵਾਰੀ ਸੀ ਪ੍ਰਧਾਨ ਬਣਨ ਦੀ, ਉਹ ਵੀ ਪਰਚੀਆਂ ਦੇ ਅਕੋਰਡਿੰਗ, ਮਤਲਬ ਪੂਰੇ ਸਿਸਟਮ ਨਾਲ ਪ੍ਰਧਾਨ ਬਣਨਾ ਸੀਗਾ, ਉਦੋਂ ਉਹਨਾਂ ਨੂੰ ਪ੍ਰਧਾਨ ਨਹੀਂ ਬਣਾਇਆ ਗਿਆ। 2023 'ਚ ਜਿਹੜੇ ਟਰੱਕ ਯੂਨੀਅਨ ਦੇ ਪ੍ਰਧਾਨ ਸੀਗੇ ਪ੍ਰਗਟ ਸਿੰਘ ਢਿੱਲੋਂ, ਉਹ ਵੀ ਪਰਚੀਆਂ ਦੇ ਅਕੋਰਡਿੰਗ ਬਣੇ ਸੀਗੇ, ਤੇ ਉਸੇ ਪਰਚੀਆਂ ਦੇ ਹਿਸਾਬ ਨਾਲ ਹੁਣ ਇਸ ਵਾਰੀ ਮਨਜੀਤ ਸਿੰਘ ਕਾਕਾ ਦੀ ਵਾਰੀ ਸੀ। ਬਟ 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 ਇੱਥੇ ਆਉਂਦਾ ਮੇਨ ਟਵਿਸਟ, ਜਦੋਂ ਸੰਗਰੂਰ ਦੇ ਮੌਜੂਦਾ ਐਮਐਲਏ narinder kaur bharaj ਤੇ ਵੱਡੇ ਇਲਜ਼ਾਮ ਲੱਗਦੇ ਨੇ ਕਿ ਉਹਨਾਂ ਨੇ 55 ਲੱਖ ਰੁਪਏ ਲੈ ਕੇ ਕਿਸੇ ਦੂਜੇ ਬੰਦੇ ਨੂੰ ਹੀ ਪ੍ਰਧਾਨ ਬਣਾ ਦਿੱਤਾ।
ਇੱਕ ਨੂੰ ਮਿਲੀ ਪ੍ਰਧਾਨਗੀ, ਦੂਜੇ ਨੇ ਚੁੱਕਿਆ ਖੌਫਨਾਕ ਕਦਮ।
ਤੇ ਇਹ ਗੱਲ ਜਦੋਂ ਮਨਜੀਤ ਸਿੰਘ ਕਾਕਾ ਨੂੰ ਪਤਾ ਲੱਗੀ ਕਿ ਐਮਐਲਏ ਨੇ ਉਹਨਾਂ ਦੀ ਜਗ੍ਹਾ ਕਿਸੇ ਹੋਰ ਨੂੰ ਪ੍ਰਧਾਨ ਬਣਾਤਾ, ਉਹ ਵੀ ਰਿਸ਼ਵਤ ਲੈ ਕੇ, ਤਾਂ ਉਹਨਾਂ ਦੇ ਦਿਲ ਨੂੰ ਬਹੁਤ ਗਹਿਰੀ ਠੇਸ ਪਹੁੰਚੀ, ਜਿਸ ਕਰਕੇ ਉਹਨਾਂ ਨੇ ਇੱਕ ਜ਼ਹਿਰੀਲੀ ਸਪਰੇਅ ਪੀ ਲਈ ਤੇ ਹੁਣ ਵੀ ਉਹ ਪਟਿਆਲਾ ਦੇ ਅਮਰ ਹਸਪੀਟਲ ਵਿੱਚ ਐਡਮਿਟ ਨੇ। ਤੇ ਇਸ ਤੋਂ ਵੀ ਗੰਭੀਰ ਇਲਜ਼ਾਮ ਐਮਐਲਏ narinder kaur bharaj ਤੇ ਇਹ ਵੀ ਲੱਗ ਰਹੇ ਨੇ ਕਿ ਉਹਨਾਂ ਨੇ ਗੁਟਕਾ ਸਾਹਿਬ ਹੱਥ ਵਿੱਚ ਲੈ ਕੇ ਸਹੁੰ ਖਾਈ ਸੀ ਕਿ ਇਸ ਵਾਰੀ ਪ੍ਰਧਾਨ ਮਨਜੀਤ ਸਿੰਘ ਕਾਕਾ ਹੀ ਬਣਨਗੇ, ਜਿਸ ਤੋਂ ਹੁਣ ਉਹ ਮੁੱਕਰ ਚੁੱਕੇ ਨੇ। ਤੇ ਜਿਸ ਦਿਨ ਪ੍ਰਧਾਨ ਡਿਸਾਈਡ ਹੋਣਾ ਸੀ, ਉਸੇ ਦਿਨ ਦੀ ਸਵੇਰ ਨੂੰ ਹੀ ਸਾਰੇ ਸਾਬਕਾ ਪ੍ਰਧਾਨ ਪੁਲਿਸ ਵੱਲੋਂ ਕਿਉਂ ਚੱਕੇ ਗਏ? ਤਾਂ ਕਿ ਉਹ ਰਾਹ ਦਾ ਰੋੜਾ ਨਾ ਬਣ ਸਕਣ। ਮੇਨ ਗੱਲ ਇਹ ਨਹੀਂ ਕਿ ਪ੍ਰਧਾਨ ਕਿਸੇ ਹੋਰ ਨੂੰ ਬਣਾਤਾ, ਪਰ ਗੌਰ ਕਰਨ ਵਾਲੀ ਇਹ ਗੱਲ ਇਹ ਹੈ ਕਿ ਐਵੇਂ ਰਿਸ਼ਵਤ ਲੈ ਕੇ ਟਰੱਕ ਯੂਨੀਅਨ ਦਾ ਪ੍ਰਧਾਨ ਡਿਸਾਈਡ ਕਰਨਾ, ਕੀ ਇਹ ਸਹੀ ਗੱਲ ਹੈ? ਇਹ ਫੈਸਲਾ ਪਰਚੀਆਂ ਨਾਲ ਕਿਉਂ ਨਹੀਂ ਕੀਤਾ ਜਾਂਦਾ? ਇਹੀ ਫੈਸਲਾ ਵੋਟਾਂ ਨਾਲ ਕਿਉਂ ਨਹੀਂ ਕੀਤਾ ਜਾਂਦਾ? ਇਸ 'ਚ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਸ ਮਾਮਲੇ ਨੂੰ ਇੱਕ ਵਾਰ ਆ ਕੇ ਆਪ ਦੇਖੋ ਤੇ ਇਹੋ ਜਿਹੇ ਘਪਲੇ ਹੋਣ ਤੋਂ ਰੋਕੋ, ਕਿਉਂਕਿ ਲੋਕ ਤੁਹਾਨੂੰ ਬਦਲਾਵ ਕਰਨ ਲਈ ਲਿਆਏ ਸੀ, ਪਰ ਜਿੱਥੇ ਤੱਕ ਮੈਨੂੰ ਪਤਾ ਇਹ ਤਾਂ ਕੋਈ ਬਦਲਾਵ ਨਹੀਂ ਹੋਇਆ। ਕਿ 55 ਲੱਖ ਕਿਸੇ ਦੀ ਜਾਨ ਤੋਂ ਵੀ ਉੱਪਰ ਹੋ ਗਏ? ਆਪਾਂ ਅੱਜ ਐਸੇ ਸਮਾਜ 'ਚ ਰਹਿ ਰਹੇ ਹਾਂ ਜਿੱਥੇ ਇਨਸਾਨ ਦੀ ਜ਼ਿੰਦਗੀ ਦੀ ਕੋਈ ਕਦਰ ਨਹੀਂ। ਤੁਹਾਡੇ ਮੇਰੇ ਵਰਗੇ ਬੰਦਿਆਂ ਲਈ ਇੱਥੇ ਕੋਈ ਇਨਸਾਫ ਨਹੀਂ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਨਜੀਤ ਸਿੰਘ ਕਾਕਾ ਖੁਦ ਆਮ ਆਦਮੀ ਪਾਰਟੀ ਦੇ ਬਹੁਤ ਪੁਰਾਣੇ ਵਰਕਰ ਨੇ। ਜੇ ਐਵੇਂ ਹੀ ਰਿਸ਼ਵਤ ਲੈ ਕੇ ਪ੍ਰਧਾਨ ਬਣਾਉਣੇ ਸੀ, ਤਾਂ ਪਿਛਲੀ ਵਾਰ ਜਦੋਂ ਮਨਜੀਤ ਸਿੰਘ ਕਾਕਾ ਦੇ ਨਾਮ ਦੀ ਪਰਚੀ ਨਿਕਲੀ ਸੀ, ਤਾਂ ਉਦੋਂ ਕਿਉਂ ਕਿਹਾ ਗਿਆ ਕਿ ਅਗਲੀ ਵਾਰ ਟਰੱਕ ਯੂਨੀਅਨ ਦਾ ਪ੍ਰਧਾਨ ਤੁਹਾਨੂੰ ਹੀ ਬਣਾਵਾਂਗੇ? ਇਹ ਸਾਰੇ ਸਵਾਲਾਂ ਦਾ ਜਵਾਬ ਸਾਰੀ ਜਨਤਾ ਮੰਗ ਰਹੀ ਹੈ ਤੇ ਹੁਣ ਆਪਾਂ ਦੇਖਦੇ ਹਾਂ ਵੀ ਜਵਾਬ ਕਦੋਂ ਤੱਕ ਆਉਂਦਾ ਹੈ ਤੇ ਪੰਜਾਬ ਦੇ ਸੀਐਮ ਭਗਵੰਤ ਮਾਨ ਇਸ ਬਾਰੇ ਕੀ ਕਹਿੰਦੇ ਨੇ। ਜਦੋਂ ਪੰਜਾਬ 'ਚ ਆਮ ਆਦਮੀ ਦੀ ਸਰਕਾਰ ਬਣੀ ਸੀ, ਉਹ ਇਹੀ ਕਹਿ ਕੇ ਬਣੀ ਸੀ ਕਿ ਸਾਡੇ ਰਾਜ 'ਚ ਕੋਈ ਘਪਲਾ ਨਹੀਂ ਹੋਊ, ਕੋਈ ਰਿਸ਼ਵਤਖੋਰੀ ਨਹੀਂ ਹੋਊ, ਕੋਈ ਇਨਜਸਟਿਸ ਨਹੀਂ ਹੋਊ। ਪਰ ਜੋ ਕੁਝ ਸੁਣਨ ਨੂੰ ਮਿਲ ਰਿਹਾ ਹੈ, ਇਹ ਸੁਣ ਕੇ ਤਾਂ ਐਵੇਂ ਲੱਗਦਾ ਹੈ ਕਿ ਸੰਗਰੂਰ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਿਲਕੁਲ ਫੇਲ ਹੈ, ਕਿਉਂਕਿ ਉਹਨਾਂ ਦੇ ਐਮਐਲਏਸ ਤੇ ਹੀ ਰਿਸ਼ਵਤ ਲੈਣ ਦੇ ਦੋਸ਼ ਲੱਗ ਰਹੇ ਨੇ। ਤੇ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਪਿਛਲੇ ਸਾਲ ਵੀ ਸੇਮ ਆਹੀ ਹੋਇਆ ਸੀ ਤੇ ਇਸ ਸਾਲ ਤਾਂ ਹੱਦ ਹੀ ਹੋ ਗਈ। ਬਾਕੀ ਸਾਰੀ ਗੱਲ ਮੈਂ ਤੁਹਾਡੇ ਤੇ ਛੱਡਦਾ, ਤੁਸੀਂ ਕਮੈਂਟਸ ਵਿੱਚ ਆਪਣੀ ਆਪਣੀ ਰਾਏ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਕੀ ਪਤਾ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਨੂੰ ਇਨਸਾਫ ਮਿਲ ਜੇ। ਜੈ ਹਿੰਦ।